ਮੇਲਿਆਂ ਦਾ ਸੀਜ਼ਨ ਚੱਲਦਾ ਪਿਆ ਤੇ ਇੱਕ ਮੇਲਾ ਅੱਜ ਆਪਾਂ ਦੇਖਣਾ Farmtrac ਦੇ। ਇਕੱਠ ਵੀ ਉਦਾਂ ਹੀ ਤੇ ਮਾਹੌਲ ਵੀ ਉਦਾਂ ਹੀ। ਜਿਵੇਂ ਮੇਲੇ ਤੇ ਜਾ ਕੇ ਆਪਣਾ ਦਿਲ ਜਿਹਾ ਨਹੀਂ ਲੱਗ ਜਾਂਦਾ, ਉਦਾਂ ਹੀ ਹਿਸਾਬ ਕਿਤਾਬ ਇੱਥੇ ਆ। ਪੂਰੀਆਂ ਰੌਣਕਾਂ ਲੱਗੀਆਂ ਤੇ ਰੌਣਕਾਂ ਲੱਗੀਆਂ ਕਿਹੜੀ ਗੱਲ ਤੋਂ ਆ, ਇਹ ਵੀ ਤੁਹਾਨੂੰ ਮੈਂ ਦੱਸ ਦੇਣਾ। ਆਪਾਂ ਵੀਰੇ ਨੂੰ ਮਿਲਾਉਣੇ ਆ ਤੇ ਪਹਿਲਾਂ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਆ ਵੀਰੇ?
ਵਧੀਆ ਜੀ, ਵਧੀਆ।
ਕੈਮ ਸੇ ਤਾਂ ਇਹ ਵੀਰਾ Farmtrac company ਵੱਲੋਂ, ਇਹ ਵੀਰੇ ਤੋਂ ਆਪਾਂ ਟਰੈਕਟਰਾਂ ਦੇ ਫੰਕਸ਼ਨ ਵੀ ਸਮਝਾਂਗੇ ਤੇ ਇੱਥੋਂ ਦੇ ਮਾਹੌਲ ਬਾਰੇ ਵੀ ਜਾਣੂ ਹੁੰਦੇ ਆ।
ਪੂਰੀ ਕਾਇਮ ਆ ਜੀ।
ਹੋਰ ਸੁਣਾਓ ਜੀ।
ਬਹੁਤ ਵਧੀਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਜਿਹੜੇ ਕਿ ਇਹ ਵੀਰ ਦੇ ਨਾਲ ਜੁੜੇ ਹੋਏ ਨੇ, ਤੇ ਸਭ ਦਾ ਸਵਾਗਤ ਹੈ ਜੀ Farmtrac ਦੀ ਏਜੰਸੀ ਕ੍ਰਿਸ਼ਨਾ ਏਜੰਸੀ, ਜਿਹੜੀ ਮੋਗਾ ਦੇ ਵਿੱਚ ਆਪਣੀ ਤਿੰਨ ਚਾਰ ਮਹੀਨੇ ਪਹਿਲਾਂ ਏਜੰਸੀ ਖੁੱਲੀ ਸੀ, ਤੇ ਆਪਾਂ ਕਹਿ ਸਕਦੇ ਹਾਂ ਜੀ ਮੋਗੇ ਏਰੀਏ 'ਚ ਪੂਰਾ ਹੁੰਮ ਹੁਮਾ ਕੇ ਇਹ ਏਜੰਸੀ ਨੇ ਕੰਮ ਕੀਤਾ।
ਹਾਂਜੀ ਹਾਂਜੀ ਹਾਂ
ਤੇ ਅੱਜ ਤੁਸੀਂ ਮਾਹੌਲ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਏਜੰਸੀ ਦੇ ਵਿੱਚ।
ਹਾਂਜੀ।
ਮੈਂ ਵੀਰ ਦਾ ਬਹੁਤ ਧੰਨਵਾਦ ਕਰਦਾ ਵੀ ਇਹ ਚੀਜ਼ ਕੈਪਚਰ ਕਰਨ ਵਾਸਤੇ ਸਾਡੀ ਏਜੰਸੀ ਦੇ ਵਿੱਚ ਅੱਜ ਦਰਸ਼ਨ ਦਿੱਤੇ ਨੇ।
ਮੈਂ ਕਹਿੰਦਾ ਪੂਰਾ, ਕੋਈ ਗੱਲ ਨਹੀਂ ਵੀਰੇ, ਵੀ ਪੂਰਾ ਮਾਹੌਲ ਮੈਂ ਪਹਿਲਾਂ ਵੀ ਦੱਸ ਕੇ ਮੇਲੇ ਵਾਲਾ ਹਿਸਾਬ ਆ, ਟੈਂਟ ਟੁੰਟ ਵੀ ਉਦਾਂ ਹੀ ਆ, ਵਿਆਹ ਵਾਲਾ ਤੇ ਮੇਲੇ ਵਾਲਾ। ਆ ਜਾਓ ਆਪਾਂ ਗਾਂਹ ਛਾਵੇਂ ਉਹ ਚੱਲਦੇ ਆ, ਵੀਰ ਭਰਾ ਤੁਹਾਨੂੰ ਗਾਂਹ ਵਿਖਾ ਦਿੰਨੇ ਆ, ਅੰਦਰ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਵੀ ਪੂਰਾ। ਜਿਹੜੇ ਵੀਰਾਂ ਨੇ ਵੀ ਆਉਣਾ ਇੱਥੇ ਪ੍ਰਸ਼ਾਦਾ ਪਾਣੀ ਛਕੋ ਆਪਦਾ ਤੇ ਫੇਰ ਆਪਦਾ। ਇਹ ਨਹੀਂ ਅੱਜ ਆਪਣਾ ਇਹ ਮੇਲਾ ਲੱਗਿਆ ਇਹ ਕਿਹੜੇ ਚੱਕਰ 'ਚ, ਇਹ ਇੰਨੇ ਜ਼ਿਮੀਂਦਾਰ ਵੀਰ ਕਿਵੇਂ ਆਏ ਆ?
ਇਹ ਭਾਜੀ ਇੱਕ ਤਾਂ ਜਿਵੇਂ ਜੀ ਐਸ ਟੀ ਦੇ ਕਰਕੇ ਛੋਟ ਹੋਈ ਹੈ ਰੇਟਾਂ ਦੇ ਵਿੱਚ, ਡਿਸਕਾਊਂਟ ਹੋਇਆ, ਤੇ ਦੂਜੇ ਨੰਬਰ ਤੇ ਹੁਣ ਜਿਵੇਂ ਨਰਾਤੇ ਸ਼ੁਰੂ ਹੋਏ ਨੇ, ਸ਼ਰਾਧਾਂ ਦਾ ਕੁਝ ਲੋਕ ਵਿਚਾਰ ਕਰਦੇ ਸੀ, ਹੁਣ ਇਹ ਨਾ ਡਬਲ ਕੰਮ ਹੋ ਗਿਆ।
ਡਿਸਕਾਊਂਟ। ਹਾਂ ਹਾਂਜੀ ਹਾਂਜੀ
ਇੱਕ ਤਾਂ ਸੀਜ਼ਨ ਹੋ ਗਿਆ, ਦੂਜੇ ਨੰਬਰ ਤੇ ਜੀ ਐਸ ਟੀ ਦੀ ਛੋਟ ਹੋ ਗਈ, ਤੀਜੇ ਨੰਬਰ ਤੇ ਕੰਪਨੀ ਨੇ ਛੋਟ ਦੇਤੀ।
ਓਕੇ ਹਾਂ, ਨਰਾਤਿਆਂ ਵਾਲਾ।
ਹੁਣ ਜੇ ਮੈਂ ਗੱਲ ਕਰਾਂ, ਸਾਡਾ ਵਰਲਡ ਮੈਕਸ ਟਰੈਕਟਰ ਹੈ, ਇਹ ਕਿਸੇ ਟਾਈਮ ਸਾਢੇ ਗਿਆਰਾਂ ਲੱਖ ਰੁਪਏ ਦਾ ਵਿਕਦਾ ਹੁੰਦਾ ਸੀ, ਹੁਣ ਕੰਪਨੀ ਨੇ ਛੋਟ ਦੇਤੀ, ਉਸ ਤੋਂ ਬਾਅਦ ਜੀ ਐਸ ਟੀ ਨੇ ਛੋਟ ਦੇਤੀ, ਹੁਣ ਨੌ ਲੱਖ ਅਠੱਤੀ ਉਨਤਾਲੀ ਹਜ਼ਾਰ ਰੁਪਏ ਦਾ ਇਹ ਟਰੈਕਟਰ ਮਿਲ ਰਿਹਾ ਆਪਾਂ ਨੂੰ, ਜਿਹੜਾ ਵੀ ਡੇਢ ਲੱਖ ਤੋਂ ਉੱਤੇ ਦਾ ਡਿਸਕਾਊਂਟ ਹੋ ਗਿਆ।
ਅੱਛਾ ਹੂੰ ਓਕੇ ਹਾਂ ਹਾਂਜੀ। ਗਿਆਰਾਂ ਦਸ, ਮੈਂ ਕਹਿੰਦਾ ਡੇਢ ਲੱਖ ਤੋਂ ਵੀ ਉੱਪਰ ਹੋ ਗਿਆ ਘੱਟ
ਤੇ ਇਹ ਕਹਿੰਦੇ ਆ ਵੀ ਸੋਨੇ ਤੇ ਸੁਹਾਗਾ ਵਾਲਾ ਕੰਮ ਹੋ ਗਿਆ।
ਇਹ ਤਾਂ।
ਐਵੇਂ ਹੀ ਸਾਡਾ ਦੂਜਾ ਟਰੈਕਟਰ ਆ ਪੰਤਾਲੀ ਹੈ, ਇਹ ਆਲੂਆਂ ਲਈ ਸਪੈਸ਼ਲ ਟਰੈਕਟਰ ਹੈ, ਠੀਕ ਹੈ।
ਹਾਂਜੀ, ਵਿਚਲੇ ਗੇਅਰ ਵਾਲਾ।
ਇਹ ਟਰੈਕਟਰ ਜਿਵੇਂ ਪਹਿਲਾਂ ਕੰਪਨੀ ਨੇ ਆਲੂਆਂ ਦੇ ਵਿੱਚ ਕੱਢਿਆ ਸੀ ਸਾਢੇ ਛੇ ਲੱਖ ਰੁਪਏ ਦਾ, ਤੇ ਹੁਣ ਉਸ ਤੋਂ ਬਾਅਦ ਜੀ ਐਸ ਟੀ ਦੀ ਛੋਟ ਹੋ ਗਈ, ਹੁਣ ਇਹ ਰਹਿ ਗਿਆ ਛੇ ਲੱਖ ਦਸ ਹਜ਼ਾਰ ਰੁਪਏ ਦਾ।
ਹੂੰ ਹੂੰ ਇਧਰੋਂ ਵੀ ਉੱਡ ਗਏ।
ਤੇ ਕਹਿਣ ਦਾ ਮਤਲਬ ਹੈ ਵੀ ਇਹ ਟਰੈਕਟਰ ਕਿਸੇ ਅੱਜ ਤੋਂ ਮੈਂ ਕਰਦਾ ਡੇਢ ਕੁ ਮਹੀਨੇ ਪਹਿਲਾਂ ਦੀ ਗੱਲ ਕਰਦਾ, ਜੋ ਆਲੂ ਦੀ ਸਕੀਮ ਨਹੀਂ ਆਈ ਸੀ, ਉਦੋਂ ਸੱਤ ਸਵਾ ਸੱਤ ਲੱਖ ਦਾ ਟਰੈਕਟਰ ਵਿਕਦਾ ਸੀ ਇਹ, ਹੁਣ ਛੇ ਲੱਖ ਦਸ ਹਜ਼ਾਰ ਰੁਪਏ ਦਾ, ਇਹਦੇ ਤੇ ਵੀ ਲੱਖ ਰੁਪਏ ਲੱਖ ਤੋਂ ਉੱਤੇ ਡਿਸਕਾਊਂਟ ਹੋ ਗਿਆ,
ਹੂੰ ਇਹ ਵੀ ਲੱਖ ਤੋਂ ਉੱਪਰ ਡਿਸਕਾਊਂਟ ਹੋ ਗਿਆ। ਜ਼ਿਮੀਂਦਾਰਾਂ ਦਾ ਕਿਉਂ ਨਾ ਮੇਲਾ ਲੱਗੇ, ਜ਼ਿਮੀਂਦਾਰਾਂ ਦਾ ਆਪੇ ਮੇਲਾ ਲੱਗਣਾ।
ਆਪੇ ਮੇਲਾ ਲੱਗਣਾ। ਬਾਕੀ ਇਹ ਏਰੀਏ ਦੇ ਵਿੱਚ ਆ ਜਿਹੜੇ ਆਪਣੇ ਡੀਲਰ ਸਾਹਿਬ ਨੇ ਵਿਸ਼ਾਲ ਜੀ, ਇਹਨਾਂ ਦਾ ਕੰਮ ਵੀ ਬੜਾ ਵਧੀਆ, ਇਹ ਵੀ ਖੁਦ ਲੋਕਾਂ ਨੂੰ ਜਾ ਕੇ ਮਿਲਦੇ ਨੇ ਤੇ ਮਿਹਨਤ ਵੀ ਹੈ ਇਹਨਾਂ ਦੀ, ਤੇ ਬਾਕੀ ਜ਼ਿਮੀਂਦਾਰ ਵੀ ਜੁੜ ਰਹੇ ਆ ਇਹਨਾਂ ਨਾਲ।
ਹਾਂਜੀ, ਮਿਹਨਤ। ਹੂੰ
ਇਹ ਸਭ ਬੋਲਬਾਣੀ ਦਾ ਤਰੀਕਾ ਹੈ, ਵਧੀਆ ਡੀਲਰ ਇਨਵੋਲਵ ਹੁੰਦਾ।
ਯਾਰ ਫਾਰਮ ਟਰੈਕ ਦਾ ਵਿੱਚੋਂ ਜੇ ਕਹਿੰਦੇ ਸੀ ਦੌਰ ਚਲੇ ਗਿਆ, ਤੁਹਾਨੂੰ ਲੱਗਦਾ ਵੀ ਚਲੇ ਗਿਆ ਸੀ ਕਿ ਨਹੀਂ?
ਹਾਂ ਵੀਰ ਜੀ, ਇਹਦੇ ਵਾਸਤੇ ਨਾ ਮੈਂ ਦੋ ਸ਼ਬਦ ਲਿਖੇ ਸੀ, ਉਹ ਸੁਣਾਉਣਾ ਚਾਹੂੰਗਾ ਸਾਰੇ ਤੁਹਾਡੇ ਸਰੋਤਿਆਂ ਨੂੰ।
ਹਾਂਜੀ ਕੋਈ ਗੱਲ ਨਹੀਂ, ਆਉਣ ਦਿਓ ਜੀ।
ਕਹਿੰਦੇ ਕੁਛ ਦੇਰ ਕੀ ਖਾਮੋਸ਼ੀ ਹੈ, ਕਹਿੰਦੇ ਕੁਛ ਦੇਰ ਕੀ ਖਾਮੋਸ਼ੀ ਹੈ, ਫਿਰ ਸ਼ੋਰ ਆਏਗਾ, औरों का तो वक्त आता है, Farmtrac का दौर आएगा।
ਅੱਛਾ ਜੀ, ਹਾਂ, ਓਕੇ। ਆਇਆ ਵੀ ਪਿਆ, ਕੋਈ ਸ਼ੱਕ ਨਹੀਂ, ਆਇਆ ਵੀ ਪਿਆ।
ਆਇਆ ਪਿਆ ਭਾਈ
ਬਾਈ ਨੇ ਸ਼ੇਰ ਪੂਰਾ ਨਾ ਢੁਕਵਾਂ ਲਾਇਆ, ਜਿਹੜੇ ਵੀਰ ਉਹ ਕਹਿੰਦੇ ਸੀ ਨਾ ਉਹਨਾਂ ਨੂੰ ਜਵਾਬ ਮਿਲ ਗਿਆ, ਸ਼ੇਰ ਦੇ ਰਾਹੀਂ ਮਿਲ ਗਿਆ ਤੇ ਉਦਾਂ ਵੀ।
ਜੀ।
ਤੇ ਆ ਜਾਓ, ਮੈਂ ਪਿੱਛੇ ਸੇ ਤੁਹਾਨੂੰ ਦਿਖਾਉਣ ਚੱਲਿਆ ਸੀ, ਭੀੜ ਬਹੁਤ ਹੈ, ਸਾਨੂੰ ਲੰਘਣਾ ਤਾਂ ਐਂ ਹੀ ਪੈਣਾ। ਤੇ ਕਿਉਂਕਿ ਸਾਰੇ ਜ਼ਿਮੀਂਦਾਰ ਵੀਰ ਆਪਦੇ ਆਪਦੇ ਟਰੈਕਟਰਾਂ ਤੇ ਬਹਿੰਦੇ ਆ ਤੇ ਰੈਡੀ ਕਰਾਉਂਦੇ ਪਏ ਆ, ਹਾਰ ਵਗੈਰਾ ਜੋ ਵੀ ਲਾਉਣਾ ਹਨਾ, ਸਭ ਤੱਲੀ ਕਰਦੇ ਪਏ। ਮੰਨੂ ਆ ਜਾ।
ਉਹ ਦੂਜਾ ਸ਼ੇਰ ਸੁਣਾਓ, ਰੇਲ ਇੰਜਣ ਨਾਲ ਲੋੜ ਨਹੀਂ।
ਹਾਂ ਹਾਂ ਹਾਂ, ਇੱਕ ਮਿੰਟ ਆਪਾਂ ਉੱਥੇ।
ਹਾਂ,
ਲਓ ਜੀ, ਸਾਰੇ ਪ੍ਰਸ਼ਾਦਾ ਪਾਣੀ ਛਕ ਕੇ ਆਪਦਾ ਹੁਣ ਅੱਗੇ ਚਲੇ ਗਏ ਆ।
ਪ੍ਰਸ਼ਾਦਿਆਂ ਦਾ ਵੀ ਇੰਤਜ਼ਾਮ ਕੀਤਾ ਹੋਇਆ।
Very good. ਤੁਹਾਨੂੰ ਦੱਸਿਆ ਨਾ ਵੀ ਵਿਆਹ ਵਾਲਾ ਕੰਮ ਹੈ ਅੱਜ ਤਾਂ, ਵਿਆਹ ਵਾਲਾ। ਜ਼ਿਮੀਂਦਾਰ ਵੀਰ ਨਾਲੇ ਆਪਦਾ ਖਾਓ ਪੀਓ ਤੇ ਨਾਲੇ ਆਪਦਾ ਟਰੈਕਟਰ ਲਾਓ, ਦੋਵੇਂ ਕੰਮ ਕਿ ਨਹੀਂ। ਇੱਕ ਏਜੰਸੀ ਬਹੁਤ ਸੋਹਣੀ ਆ, ਮੈਂ ਪਹਿਲੀ ਵੀਡੀਓ 'ਚ ਵੀ ਦਿਖਾਈ ਸੀ ਤੇ ਦੱਸਿਆ ਸੀਗਾ, ਏਜੰਸੀ ਵੱਲੋਂ ਚਿੱਬ ਕੱਢੇ ਪਏ ਹਨਾ, ਬਹੁਤ ਸੋਹਣੀ ਆ, ਖੁੱਲੀ ਡੁੱਲੀ।
ਬਿਲਕੁਲ ਜੀ ਬਿਲਕੁਲ। ਇਹ ਚੀਜ਼ ਦੀ ਜ਼ਿਮੀਦਾਰ ਭਰਾ ਵੇਟ ਕਰਦੇ ਸੀ ਵੀ ਫਾਰਮ ਟਰੈਕਟਰਾਂ ਦੀ ਏਜੰਸੀ ਵੀ ਸੋਹਣੀ ਬਣੇ ਕਦੇ।
ਹਾਂ
ਆਪਾਂ ਕਾਰਾਂ ਦੀ ਦੇਖਦੇ ਸੀ, ਮੋਟਰਸਾਈਕਲਾਂ ਦੀ ਦੇਖਦੇ ਸੀ, ਪਰ ਟਰੈਕਟਰਾਂ ਦੀ ਏਜੰਸੀ 'ਚ ਲੋਕ ਧਿਆਨ ਨਹੀਂ ਦਿੰਦੇ ਸੀ।
ਹਾਂ ਹਾਂਜੀ,
ਪਰ ਹੁਣ ਅੱਜ ਦੇ ਮਾਹੌਲ ਦੇ ਹਿਸਾਬ ਨਾਲ ਪੜ੍ਹੇ ਲਿਖੇ ਲੋਕ ਨੇ, ਹੁਣ ਆਪਾਂ ਏਜੰਸੀ ਉਰੇ ਸਰਵਿਸ ਹੋ ਰਹੀ ਹੈ, ਆਪਾਂ ਕਸਟਮਰ ਲੌਂਜ ਬਣਾਇਆ ਵੀ ਸਾਹਮਣੇ ਸਰਵਿਸ ਹੋ ਰਹੀ ਹੈ ਤੇ ਬੰਦਾ ਏਸੀ ਦੇ ਵਿੱਚ ਅੰਦਰ ਬੈਠਾ ਦੇਖੀ ਜਾਵੇ, ਸਾਹਮਣੇ ਮੇਰੇ ਟਰੈਕਟਰ 'ਚ ਸਮਾਨ ਚੇਂਜ ਹੋ ਰਿਹਾ, ਤੇਲ ਚੇਂਜ ਹੋ ਰਿਹਾ, ਅੰਦਰ ਬੈਠਾ ਬੈਠਾ ਚੇਂਜ ਦੇਖੀ ਜਾਵੇ,
ਨਹੀਂ ਨਹੀਂ, ਹੂੰ ਹੂੰ ਕਰ ਕੀ ਰਿਹਾ ਵੀ, ਕਿਤੇ ਪਰਦੇ 'ਚ ਨਹੀਂ ਬਣਾਇਆ, ਸਾਹਮਣੇ ਆ।
ਸਾਹਮਣੇ ਆ ਜੀ ਜੋ ਵੀ ਆ। ਹੁਣ ਅੱਜ ਕੱਲ੍ਹ ਇਹ ਚੀਜ਼ਾਂ ਨੂੰ ਲੋਕ ਲਾਈਕ ਕਰਦੇ ਨੇ, ਪਸੰਦ ਕਰਦੇ ਨੇ।
ਹਾਂ
ਹੁਣ ਆਪਾਂ ਇਹ ਕਰਦੇ ਆ ਵੀ ਕਹਿੰਦੇ ਟਰੈਕਟਰ ਵਿਕਦਾ, ਟਰੈਕਟਰ ਆਪਣੇ ਬ੍ਰਾਂਡ ਕਰਕੇ ਵਿਕਦਾ, ਦੂਜੇ ਨੰਬਰ ਤੇ ਡੀਲਰ ਦੀ ਵੈਲਿਊ ਕਰਕੇ ਵਿਕਦਾ।
ਹਾਂ, ਬਹੁਤ ਡੀਲਰ ਦੀ ਵੈਲਿਊ ਤਾਂ ਇੰਨੀ ਜ਼ਿਆਦਾ ਹੈ ਨਾ, ਮੈਂ ਕਹਿੰਦਾ ਜੀ ਕੁਛ ਕੁ ਆਪਣੇ ਜ਼ਿਮੀਂਦਾਰ ਇਦਾਂ ਦੇ ਆ, ਉਹ ਟਰੈਕਟਰ ਬਾਰੇ ਪੁੱਛਦੇ ਹੀ ਨਹੀਂ, ਉਹ ਡੀਲਰ ਨੂੰ ਜਾਣਦੇ ਹੁੰਦੇ ਆ।
ਜੀ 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 ਬਿਲਕੁਲ ਜੀ ਬਿਲਕੁਲ,
ਫਿਰ ਡੀਲਰ ਫੋਨ ਮਾਰਦਾ ਵੀ ਆਹ ਵਾਲਾ ਦੇਣਾ ਤੇ ਆਹ ਹੀ ਦੇਣਾ, ਤਾਂ ਕੋਈ ਜ਼ਿਮੀਂਦਾਰ ਵੀਰ ਵੀ ਕਹੂ ਮੈਂ ਇੰਨੇ ਦੇਣੇ ਆ।
ਹਾਂ ਸਹੀ ਹੈ,
ਕੰਪਨੀ ਨੇ ਤਾਂ ਚਲੋ ਉੱਤੇ ਜੋ ਚੱਲਦਾ ਉਹ ਚੱਲਦਾ, ਪਰ ਜਿੰਨਾ ਕੁ ਆਪਾਂ ਨੂੰ ਪਤਾ ਵੀ ਇੱਥੇ ਜਿਹੜਾ ਹਿਸਾਬ ਕਿਤਾਬ ਹੈ ਨਾ, ਉਹ ਡੀਲਰ ਦਾ ਬਹੁਤ ਜ਼ਿਆਦਾ ਹੁੰਦਾ।
ਬਿਲਕੁਲ ਜੀ ਬਿਲਕੁਲ, ਠੀਕ ਹੈ ਜੀ।
ਵੀਰੇ
ਆਪਣਾ Farmtrac ਪੰਜਾਹ ਆਇਆ ਸੀ।
ਇਹ ਵੀ ਸਸਤਾ ਹੋਇਆ ਕਿ ਨਹੀਂ?
ਹਾਂ, ਹੁਣ ਜਿਵੇਂ ਮੈਂ Farmtrac ਪੰਜਾਹ ਦੀ ਆਪਾਂ ਗੱਲ ਕਰੀਏ, ਜਿਵੇਂ ਪਹਿਲਾਂ Farmtrac ਸੱਠ ਵੀ ਆ ਰਿਹਾ ਸੀ, ਹੁਣ ਆਪਾਂ ਪੰਜਾਹ ਤੇ ਸੱਠ ਦੇ ਵਿੱਚ ਇਹ ਕੰਪਨੀ ਨੇ ਸਪੈਸ਼ਲ ਇਹ ਟਰੈਕਟਰ ਲਾਂਚ ਕੀਤਾ ਚੌਦਾਂ ਦੇ ਟਾਇਰਾਂ ਦੇ ਵਿੱਚ, ਤੇ ਆਲੂਆਂ ਲਈ ਕਹਿੰਦੇ ਜਿਵੇਂ ਆਪਣਾ ਬਵੰਜਾ ਇੰਚ ਤੇ ਲੱਗਦੇ, ਬਵੰਜਾ ਇੰਚ ਤੇ ਇਹਦੀ ਟਰੈਕ ਵਿਡਥ ਹੈ, ਆਲੂਆਂ ਲਈ ਸਪੈਸ਼ਲ ਇਹ ਵਧੀਆ ਚੱਲੂਗਾ।
ਹੂੰ ਹੂੰ ਹਾਂਜੀ, ਵੈਰੀ ਗੁੱਡ।
ਟੀ ਟਵੰਟੀ ਗੇਅਰ ਬਾਕਸ ਹੈ।
ਹੂੰ
ਪਹਿਲਾਂ ਪੰਜਾਹ ਦੇ ਵਿੱਚ ਵੀਹ ਕੁਇੰਟਲ ਲਿਫਟ ਆਉਂਦੀ ਸੀ ਜਿਹੜਾ ਪੁਰਾਣਾ ਮਾਡਲ ਸੀ, ਹੁਣ ਇਹਦੇ ਵਿੱਚ ਕੰਪਨੀ ਨੇ ਪੱਚੀ ਕੁਇੰਟਲ ਲਿਫਟ ਕਰਤੀ ਆ।
ਹਾਂਜੀ,
ਤੇ ਉਸ ਤੋਂ ਬਾਅਦ ਟੀ ਟਵੰਟੀ ਗੀਅਰ ਦਾ ਜਿਹੜਾ ਤੋਰਾ ਹੈ, ਉਹ ਵੀ ਆਪਣਾ ਜਿਹੜਾ ਪੰਜਾਹ ਪਰਸੈਂਟ ਵਾਲਾ ਤੋਰਾ ਜਿਹੜਾ ਲੋਕ ਪਸੰਦ ਕਰਦੇ ਨੇ, ਜਿਹੜੇ ਤੋਰੇ ਨੂੰ, ਹਾਂ, ਇੱਕ ਪੁਆਇੰਟ ਇੱਕ ਜਿਹੜਾ ਆਪਣਾ ਸੱਠ ਵਾਲਾ ਤੋਰਾ, ਉਹੀ ਤੋਰਾ ਇਹਦੇ ਵਿੱਚ ਦੇਤਾ।
ਹੂੰ ਜਮਾਂ ਹੀ ਕੀੜੀ ਦੀ ਤੋਰ ਹੋ ਜਾਂਦਾ। ਹਾਂ। ਹੂੰ
ਇੰਜਣ ਵੀ ਜਿਹੜੀ ਗੱਲ ਕਰੀਏ, ਇੰਜਣ ਵੀ ਸੱਠ ਦੇ ਵਿੱਚ ਵੀ ਉਹੀ ਇੰਜਣ ਹੈ, ਇਹਦੇ ਵਿੱਚ ਵੀ ਉਹੀ ਇੰਜਣ ਹੈ। ਤੇ ਇਹਦੇ ਵਿੱਚ ਏਅਰ ਕਲੀਨਰ ਤੇਲ ਵਾਲਾ ਕਰਤਾ, ਸੱਠ ਦੇ ਵਿੱਚ ਜਿਹੜਾ ਏਅਰ ਕਲੀਨਰ ਹੈ ਉਹ ਹੁੰਦਾ ਸੁੱਕਾ।
ਹੂੰ ਡਰਾਈ ਸੁੱਕਾ।
ਹੁਣ ਆਪਾਂ ਗੱਲ ਕਰੀਏ ਸੱਠ ਤੇ ਪੰਜਾਹ ਦੀ, ਇਹਨਾਂ ਦੇ ਵਿੱਚ ਫਰਕ ਸਿਰਫ ਇਹੀ ਰਹਿ ਗਿਆ, ਇੱਕ ਤਾਂ ਚੌਦਾਂ ਦੇ ਟਾਇਰ ਨੇ, ਇਹਦੇ ਵਿੱਚ ਹੀਟ ਗਾਰਡ ਨਹੀਂ ਲੱਗੇ ਹੋਏ, ਤੇ ਬਾਕੀ ਇਹਦੇ ਵਿੱਚ ਤੇਲ ਵਾਲਾ ਏਅਰ ਕਲੀਨਰ ਹੈ।
ਹੂੰ ਹੂੰ
ਇਸ ਤੋਂ ਇਲਾਵਾ ਪੰਜਾਹ ਤੇ ਸੱਠ ਦੇ ਵਿੱਚ ਸਾਰਾ ਕੁਝ ਸੇਮ ਹੈ, ਪਰ ਰੇਟ ਦੇ ਵਿੱਚ ਆਪਾਂ ਕਹੀਏ, ਰੇਟ ਦੇ ਵਿੱਚ ਇਹ ਭਾਰੀ ਛੂਟ ਤੇ ਆ।
ਹੂੰ ਐਂ ਡਿਟੋ।
ਠੀਕ ਹੈ ਜੀ।
ਕਹਿੰਦਾ ਵੀਰ ਮੇਰੇ ਬੜੇ ਲਾਮਾ ਦਿੰਦੇ ਹੁੰਦੇ ਆ ਤੇ ਵੀਰ ਰੇਟ ਵਾਲੇ ਵੀ ਚੱਕੀ ਜਾਂਦਾ ਫੱਟੇ। ਬਹੁਤ ਕਹਿੰਦੇ ਨੇ ਤੁਸੀਂ ਰੇਟ ਨਹੀਂ ਦੱਸਦੇ, ਰੇਟ ਨਹੀਂ ਦੱਸਦੇ, ਰੇਟ ਵੀ ਦੱਸੀ ਜਾਣੇ ਤੁਹਾਨੂੰ ਨਾਲ ਦੀ ਨਾਲ।
ਨਹੀਂ, ਆਪਾਂ ਭਾਜੀ ਕੋਈ ਓਲਾ ਨਹੀਂ, ਜੋ ਮਾਰਕੀਟ ਦੇ ਵਿੱਚ ਹੁਣ ਚੱਲਦੀ ਹੈ ਆਪਾਂ ਸਹੀ ਰੇਟ ਕੋਟ ਕਰਾਂਗੇ ਤਾਂ ਕਸਟਮਰ ਵੀ ਆਪਣੇ ਵੱਲ ਵੱਧਦਾ ਉਸ ਤਰੀਕੇ ਨਾਲ।
ਹੂੰ ਹੂੰ ਵੱਧ। ਹੂੰ ਚਲੋ ਇਹਦਾ ਵੀਰੇ, ਚਲੋ ਟਰੈਕਟਰਾਂ ਦਾ ਰਿਵਿਊ ਆਪਾਂ ਬਾਅਦ ਚ ਲੈਨੇ, ਆ ਜਾਓ ਅੱਗੇ ਫਿਰ।
ਬਾਕੀ ਆਪਾਂ ਡਿਲੀਵਰੀਆਂ ਦੇਣੀਆਂ ਨੇ ਤੇ ਕਸਟਮਰ ਤਿਆਰ ਨੇ।
ਹੂੰ ਆ ਗਏ ਸਾਰੇ ਕਿ ਰਹਿੰਦੇ ਹਲੇ?
ਇੱਧਰ ਆ ਆਏ ਹੋਏ ਨੇ ਭਾਜੀ, ਆ ਮਾਹੌਲ ਸਾਰੇ ਹੀ ਖੜੇ ਨੇ। ਬਾ ਮੈਂ ਬੁਲਾਨਾ ਡੀਲਰ ਸਾਹਿਬ ਨੂੰ, ਆਪਾਂ ਕੰਮ ਸ਼ੁਰੂ ਕਰਦੇ ਆਂ।
ਓਕੇ, ਬਾ ਕੋਈ ਨਾ, ਤੁਸੀਂ ਨਾ ਬੁਲਾ ਲਿਓ। ਤੇ ਆਹ ਵਾਲੇ ਟਰੈਕਟਰ ਅੱਜ ਆਹ ਆਹ ਵਾਲੇ ਟਰੈਕਟਰ ਕਿੰਨੇ ਦੇਣੇ ਆ? ਆਹ ਵਾਲੇ
ਇਹ ਵਾਲੇ ਟਰੈਕਟਰ ਭਾਜੀ ਤਿੰਨ ਦੇਣੇ ਨੇ, ਇੱਕੋ ਪਿੰਡ ਦੇ ਵਿੱਚ ਤਿੰਨ ਟਰੈਕਟਰ ਜਾ ਰਹੇ ਨੇ ਅੱਜ ਆਪਣੇ।
ਮਿੱਡੀ ਸ਼ੋ ਵਾਲੇ।
ਹਾਂਜੀ ਹਾਂਜੀ।
ਓਕੇ, ਤੇ ਦੂਸਰੇ?
ਪਹਿਲਾਂ ਭਾਜੀ ਨੇ ਟਰੈਕਟਰ ਲਿੱਤਾ ਸੀ, ਦੋ ਸੱਠ ਬੁੱਕ ਕਰਾਏ ਸੀ, ਇੱਕ ਇਹ ਕਰਾਇਆ ਸੀ।
ਹੂੰ
ਬਾਅਦ ਦੇ ਵਿੱਚ ਆ ਵੀਰ ਜੀ ਨੇ ਜਿਨ੍ਹਾਂ ਨੇ ਟਰੈਕਟਰ ਜਿਨ੍ਹਾਂ ਨੂੰ ਕਰਾਇਆ, ਬਾਅਦ ਦੇ ਵਿੱਚ ਇਹਨਾਂ ਨੇ ਵਿਚਾਰ ਬਣਾਇਆ, ਕਹਿੰਦੇ ਨਹੀਂ ਅਸੀਂ ਵੀ ਇਹੀ ਲੈਣੇ ਆ।
ਹੂੰ ਓਕੇ,
ਇੱਕ ਪਿੰਡ ਦੇ ਵਿੱਚ ਹੀ ਤਿੰਨ ਟਰੈਕਟਰ ਜਾ ਜਾ ਰਹੇ ਨੇ।
ਠੀਕ ਆ, ਵੈਰੀ ਗੁੱਡ ਯਾਰ। ਜ਼ਿਮੀਦਾਰ ਨੂੰ ਚਾਹ ਦੇਖ ਲਓ ਕਿੰਨਾ।
ਮਿਲਾ ਵੀ ਦਿੰਨੇ ਆ ਆਪਾਂ ਵੀਰ ਜੀ ਨੂੰ, ਮਿਲਾ ਵੀ ਦਿੰਨੇ ਆ ਤੁਹਾਨੂੰ।
ਉਹ ਕੋਈ ਨਹੀਂ, ਆਪਾਂ ਕਰਦੇ ਹਾਂ ਗੱਲ ਉਹ ਵੀ। ਵੀਰਾ ਨੈਪਕਿਨ ਨਾਲ ਸਾਫ਼ ਕਰਦਾ ਪਿਆ ਜਿੱਥੋਂ ਜਿੱਥੋਂ ਮਿੱਟੀ ਘੱਟਾ ਹੈਗਾ ਨਾ, ਨੈਪਕਿਨ ਨਾਲ ਸਾਫ਼ ਕਰਦਾ ਪਿਆ ਬਈ।
ਹੈਲੋ ਪ੍ਰਵੀਨ, ਕਰਦਾ ਮੈਂ। ਹਾਂ ਹਾਂ
ਬਾਅਦ ਚ ਸੁਣ ਲਿਓ।
ਮੈਂ ਕਰਦਾ ਇੱਕ ਮਿੰਟ ਉੱਥੇ,
ਚਾਅ ਬਹੁਤ ਹੁੰਦਾ ਜਦੋਂ ਆਪਾਂ ਟਰੈਕਟਰ ਲੈ ਕੇ ਜਾਂਦੇ ਨਾ ਵਿਆਹ, ਜਿੰਨਾ ਚਾਅ ਹੁੰਦਾ ਜਦੋਂ ਟਰੈਕਟਰ।
ਇੱਕ ਮਿੰਟ।
ਤੇ ਇਹ ਵਾਲਾ ਟਰੈਕਟਰ ਬਾਈ ਕਿਹੜੇ ਜ਼ਿਮੀਂਦਾਰ ਵੀਰ ਨੇ ਲਿਆ ਹੈਗੇ ਇੱਥੇ?
ਹਾਂਜੀ
ਇੱਥੇ ਹੈਗੇ ਜਿਨ੍ਹਾਂ ਨੇ ਇਹ ਵਾਲਾ ਟਰੈਕਟਰ ਲਿਆ?
ਹਾਂਜੀ ਹਾਂਜੀ ਆਪਣੇ ਤਿੰਨ ਟਰੈਕਟਰ ਅੱਜ ਦਿੱਤੇ ਨੇ, ਦੇਣੇ ਆ।
ਇਹ ਕਿੰਨਾ ਨਾ ਆਪਾਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ?
ਇਹ ਵੀਰ ਜੀ ਮੈਂ ਬੁਲਾਣਾ ਚਾਹੂੰਗਾ ਇੱਕ ਆ ਵੀਰ ਜੀ ਨੂੰ ਜਿਨ੍ਹਾਂ ਨੇ ਸੱਠ ਪਚਵੰਜਾ ਬੁੱਕ ਕਰਾਇਆ। ਇੱਕ ਆ ਨੇ ਵੀਰ ਜੀ, ਆਜੋ ਵੀਰ ਜੀ, ਤੁਹਾਨੂੰ ਹੀ ਆਪਣਾ ਬੁੱਕ ਕਰਾਇਆ ਇਹ ਟਰੈਕਟਰ ਅੱਜ ਲੈ ਕੇ ਜਾਣਾ ਵੀਰ ਜੀ।
ਹਾਂਜੀ ਵੀਰ ਜੀ।
ਤੇ ਦੂਜੇ ਭਾਜੀ ਕਿਹੜੇ ਨੇ? ਇੱਕ ਪਿੰਡ ਦੇ ਵਿੱਚ ਹੀ ਤਿੰਨ ਟਰੈਕਟਰ ਚੱਲੇ ਨੇ ਇਹ।
ਹਾਂਜੀ ਹਾਂਜੀ ਬਾਈ, ਤਿੰਨ।
ਬੁਲਾਇਓ ਉਹਨਾਂ ਨੂੰ ਭਾਜੀ ਨੂੰ, ਕਿੱਥੇ ਨੇ?
ਇੱਥੇ ਸੀ। ਆ ਗਿਆ ਚਾਚਾ। ਆ ਜਾ ਚਾਚਾ, ਤੂੰ ਵੀ ਆ ਜਾ।
ਇੱਕ ਆ ਨੇ ਭਾਜੀ, ਇੱਕ ਆ ਨੇ।
ਓਕੇ, ਆਪਾਂ ਬਾਈ ਜੀ ਨਾਲ ਹੀ ਗੱਲ ਕਰ ਲੈਂਦੇ ਆ।
ਹਾਂ
ਸਿੱਕੀ ਵਾਲਾ ਬਾਈ, ਕਾਇਮ ਸੇ ਤਾਂ ਜੀ।
ਠੀਕ ਆ ਬਾਈ, ਵਧੀਆ। ਹਾਂਜੀ ਹਾਂਜੀ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ, ਵਾਹਿਗੁਰੂ ਸੋਹਣਾ ਸੋਹਣਾ ਚਲਾਵੇ, ਸੋਹਣਾ ਚੱਲੇ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਵੀ। ਹਾਂਜੀ।
ਬਾਈ ਜੀ, ਤੁਸੀਂ ਟਰੈਕਟਰ ਪਹਿਲਾਂ ਕਿਹੜਾ ਚਲਾਉਂਦੇ ਹੋ?
ਪਹਿਲਾਂ ਵੀ ਇਹੀ ਸੀ ਜੀ।
ਫਾਰਮ ਟਰੈਕ ਹੀ ਸੀਗਾ ਅਠਾਰਾਂ ਮਾਡਲ।
ਹਾਂਜੀ, ਅਠਾਰਾਂ ਮਾਡਲ। ਹਾਂਜੀ।
ਇਹ ਦੁਬਾਰਾ ਫਿਰ ਉਹ ਵਾਲਾ ਵੇਚਤਾ ਕਿ ਕਿਵੇਂ?
ਉਹ ਵਿੱਚ ਹੀ ਕਟਾਇਆ ਜੀ।
ਉਹ ਵਿੱਚ ਕਟਾ ਕੇ ਫਿਰ ਨਵਾਂ ਲੈ ਲਿਆ।
ਹਾਂਜੀ, ਉਹ ਸਿੰਪਲ ਸੀ, ਇਹ ਫੋਰ ਬਾਈ ਫੋਰ ਆ।
ਇਹ ਫੋਰ ਬਾਈ
ਹਾਂਜੀ, ਯਾਰ ਸਾਨੂੰ ਲੋੜ ਇਹਦੀ ਜ਼ਿਆਦਾ ਸੀ।
ਹੁਣ ਸਮਾਂ ਜਿਵੇਂ, ਹਾਂ, ਉਹ ਕਿਹੜਾ ਸੀਗਾ?
ਟਰੈਕਟਰ ਉਹ ਵੀ ਬਹੁਤ ਤਗੜਾ ਸੀ ਚਲਾਉਣ 'ਚ, ਸਾਰੇ ਕੰਮ। ਸੱਠ ਪਚਵੰਜਾ ਜੀ।
ਉਹ ਵੀ ਸੱਠ ਪਚਵੰਜਾ ਸੀਗਾ,
ਹਾਂਜੀ ਹਾਂਜੀ, ਉਹ ਸਿੰਪਲ ਸੋਚ ਸੀਗਾ ਪਹਿਲਾਂ ਵਾਲੇ ਮਾਡਲ 'ਚ।
ਉਹ ਸਿੱਧੀ ਸਿੱਧੀ ਸ਼ੋਅ ਵਾਲਾ।
ਹਾਂਜੀ ਹਾਂਜੀ।
ਠੀਕ ਆ ਬਾਈ। ਬਾਈ Farmtrac 'ਚ ਤੁਹਾਨੂੰ ਐਸੀ ਕਿਹੜੀ ਖੂਬੀ ਲੱਗਦੀ ਵੀ ਜਿਹੜਾ ਦੁਬਾਰਾ ਇਹ ਲਿਆ?
ਵੀਰੇ, ਇੱਕ ਤਾਂ ਚਲਾਉਣ 'ਚ ਵਧੀਆ, ਤੇਲ ਦਾ ਖਰਚਾ ਬਹੁਤ ਘੱਟ ਆ, ਬਾਕੀ ਸਾਰੇ ਕੰਮਾਂ 'ਚ ਆਉਂਦਾ ਹੈ।
ਹਾਂਜੀ, ਠੀਕ ਹੈ, ਵੀ ਜਿੱਥੇ ਮਰਜ਼ੀ ਲਾ ਲਓ।
ਹਾਂਜੀ ਹਾਂਜੀ, ਟਰਾਲੀ ਨੂੰ, ਰੋਟਾਵੇਟਰ ਨੂੰ, ਸੁਪਰ ਸੀਡਰ ਨੂੰ।
ਹਾਂ, ਸਾਰੇ ਕਿਤੇ ਧੱਕੀ ਆਉਂਦਾ
ਹਾਂਜੀ ਹਾਂਜੀ, ਬਾਕੀ ਸਭ ਤੋਂ ਵੱਧ ਚਲਾਉਣ ਵਾਲਾ ਬੰਦਾ ਨਹੀਂ ਇਹਨੂੰ ਥੱਕਦਾ।
ਵੀ ਚਲਾਵਾ ਬਾਹਲਾ ਵਧੀਆ।
ਹਾਂਜੀ ਹਾਂਜੀ,
ਤੇ ਵੀਰੇ ਜਿਵੇਂ ਇਹਦਾ ਡੀਜ਼ਲ ਡੂਜ਼ਲ ਦਾ ਖਰਚਾ ਉਹ ਕਿਵੇਂ?
ਬਹੁਤ ਆਮ ਟਰੈਕਟਰ ਨਾਲੋਂ ਘੱਟ ਆ ਜੀ।
ਘੱਟ ਆ।
ਹਾਂਜੀ,
ਠੀਕ ਆ ਬਾਈ। ਤੇ ਰਿਪੇਅਰ ਕਿੰਨੀ ਕੱਢੀ ਸੀ ਜਿਹੜਾ ਤੁਹਾਡੇ ਕੋਲ ਅਠਾਰਾਂ ਮਾਡਲ ਸੀਗਾ?
ਕੁਛ ਵੀ ਨਹੀਂ ਕਰਾਇਆ ਸੀ ਸਰਵਿਸ ਤੋਂ ਬਿਨਾਂ।
ਮੈਂ ਕੱਲੀ ਸਰਵਿਸ ਸੀਗੀ,
ਹਾਂਜੀ ਹਾਂਜੀ, ਜਾਂ ਫਿਲਟਰ ਚੇਂਜ, ਆਇਲ ਚੇਂਜ, ਇਹ ਚੀਜ਼ਾਂ ਜੀ, ਜਾਣੀ ਕੋਈ ਉਹਨੇ ਹੋਰ ਕੰਮ ਨਹੀਂ ਕੱਢਿਆ ਸੀ।
ਉਹ ਤਾਂ ਹੋਣੇ ਹੋਣੇ ਆ। ਵੀ ਆਪਾਂ ਜਿਵੇਂ ਕਹਿੰਦੇ ਨਾ ਕੋਈ ਮੇਜਰ ਵੱਡੀ ਚੀਜ਼ ਕੋਈ ਤੋੜ ਭੰਨ, ਉੱਦਾਂ ਦਾ ਕੁਛ ਨਹੀਂ।
ਨਹੀਂ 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 ਜੀ, ਨਹੀਂ ਨਹੀਂ, ਉਹ ਵੀ ਉਹ ਪਿੱਛੇ ਹੀ ਖੜਾ ਟਰੈਕਟਰ।
ਅੱਛਾ ਜੀ, ਉਹ ਵੀ ਪੂਰਾ ਸਾਫ ਆ।
ਹਾਂਜੀ, ਨਾਲੇ ਫੁੱਲ ਚਲਾਇਆ ਸੀ ਪਰ ਕੋਈ ਕੰਪਲੇਂਟ ਨਹੀਂ ਆਈ।
ਠੀਕ ਆ ਬਾਈ, ਠੀਕ।
ਇਹ ਹੁਣ ਤਿੰਨ ਟਰੈਕਟਰ ਇਕੱਠੇ ਚੱਲੇ ਇੱਕ ਪਿੰਡ ਹੀ।
ਇੱਕੋ ਪਿੰਡ ਸਬਸਿਡੀ ਦਾ ਫਾਇਦਾ ਹੋਇਆ।
ਹਾਂਜੀ ਹਾਂਜੀ, ਕੁਛ ਵੀ ਰੱਖ ਲਓ ਤੇ ਟਰੈਕਟਰ ਹੋਰ ਵੀ ਬੁੱਕ ਕਰਾਵਾਂਗੇ।
ਹਾਂ, ਹੋਰ ਵੀ ਲਓਗੇ?
ਹਾਂਜੀ ਹਾਂਜੀ,
ਵੈਰੀ ਗੁੱਡ। Farmtrac ਨਾਲ ਜੁੜੇ ਹੋ ਫਿਰ ਤਾਂ ਤੁਸੀਂ ਪੱਕੇ।
ਬਹੁਤ ਵਧੀਆ। ਹਾਂਜੀ, ਪਹਿਲਾਂ ਸੱਤੀ ਸੌ ਫੋਰਡ ਤੋਂ ਲੈ ਕੇ ਜੁੜੇ ਹੋਏ ਸਨ ਸਤਾਸੀ ਤੋਂ, ਸਕਾਟ ਕੰਪਨੀ ਨਾਲ।
ਸਤਾਸੀ ਤੋਂ, ਬਜ਼ੁਰਗਾਂ ਤੋਂ ਲੈ ਕੇ।
ਹਾਂਜੀ ਹਾਂਜੀ ਹਾਂਜੀ।
ਵੈਰੀ ਗੁੱਡ ਯਾਰ। ਹਾਂਜੀ ਵੀਰ,
ਇੱਕ ਆਪਾਂ ਸੱਠ ਕਰਾਇਆ ਸੀ ਬੁੱਕ ਅੱਜ, ਤੇ ਇੱਥੇ ਆ ਕੇ ਮਨ ਬਦਲ ਗਿਆ, ਹੁਣ ਇਹਦੇ ਨਾਲ ਦੀ ਉਹ ਚੇਂਜ ਕਰਾਤਾ।
ਠੀਕ ਹੈ ਜੀ। ਉਹ 'ਚ
ਹਾਂ, ਵਰਲਡ ਮੈਕਸ ਤੇ ਇੱਕੋ ਹੀ ਲੈ ਕੇ ਜਾਣੇ ਆ।
ਇੱਕੋ ਲੈ ਕੇ ਜਾਣੇ ਇੱਕ ਪਿੰਡ ਦੇ ਵਿੱਚ ਤਿੰਨ ਵਰਲਡ ਮੈਕਸ।
ਹਾਂ, ਇੱਕੋ ਪਿੰਡ 'ਚ।
ਜ਼ਿਮੀਂਦਾਰ ਦਾ ਡਿਸੀਜਨ ਟਾਈਮ ਤੇ ਕਈ ਵਾਰੀ ਬਹੁਤ ਛੇਤੀ ਬਦਲਦਾ ਹੈ ਨਾ।
ਹਾਂ ਹਾਂ
ਹੁਣ ਸਾਈ ਆਈ ਸੀ ਦੋ ਸੱਠ ਦੀ ਇੱਕ ਵਰਲਡ ਮੈਕਸ ਦੀ, ਤੇ ਹੁਣ ਸਵੇਰੇ ਆਏ ਕਹਿੰਦੇ ਅਸੀਂ ਵੀ ਇਹੀ ਟਰੈਕਟਰ ਲੈ ਕੇ
ਹਾਂਜੀ,
ਹਾਂ,
ਜਾਣਾ।
ਓਕੇ।
ਇੱਥੇ ਆ ਕੇ ਮਨ ਚੇਂਜ ਹੋ ਗਿਆ ਵੇਖ ਕੇ ਹੀ।
ਇਹ ਮਨ ਚੇਂਜ ਤਾਂ ਹੋਇਆ, ਉਹ ਜਿਹੜਾ ਮੈਂ ਦੱਸਿਆ ਸੀ ਨਾ ਰੇਟ ਦਾ, ਜਿਹੜੀ
ਹਾਂ
ਹਾਂ
ਸਕੀਮ ਦੱਸੀ ਹੈ
ਹਾਂ।
ਹਾਂ
ਵੀ ਪਹਿਲਾਂ ਕਦੇ ਇਹ ਸਾਢੇ ਗਿਆਰਾਂ ਲੱਖ ਰੁਪਏ ਦਾ ਹੁੰਦਾ ਸੀ ਇਹ ਟਰੈਕਟਰ, ਹੁਣ ਕੰਪਨੀ ਨੇ ਛੋਟ ਕੀਤੀ, ਉਸ ਤੋਂ ਬਾਅਦ ਜੀ ਐਸ ਟੀ ਦੀ ਛੋਟ ਹੋ ਗਈ, ਉਹ ਕਹਿੰਦੇ ਸੋਨੇ ਦੇ ਸੁਹਾਗੇ ਵਾਲੇ ਕੰਮ ਹੋ ਗਈ।
ਹਾਂ, ਹੂੰ,
ਹੁਣ ਇਹ ਕਹਿੰਦੇ ਫਰਕ ਥੋੜਾ ਜਿਹਾ ਹੀ ਹੈ, ਫਿਰ ਆਪਾਂ ਫੋਰ ਬਾਈ ਫੋਰ ਹੀ ਲੈ ਜਾਈਏ।
ਸਹੀ ਗੱਲ। ਹਾਂ, ਹੂੰ,
ਸਹੀ ਗੱਲ ਹੈ ਵੀਰ ਜੀ, ਇਹੀ ਗੱਲ ਹੈ।
ਇੱਕ ਮੰਨ ਲਾ ਇਹ ਟਰੈਕਟਰ ਲੈਣ ਦਾ ਬੈਨੀਫਿਟ ਇੱਕ ਹੋਰ ਆ ਮੇਨ, ਵੀ ਜਿਵੇਂ ਆਮ ਮੰਨ ਲਾ ਟਰੈਕਟਰ ਨਾ ਲੋ ਸਪੀਡਾਂ 'ਚ ਦਾ ਕੰਮ ਕਰੀ ਜਾਂਦੇ ਆ, ਇਹਦਾ ਹਾਈ ਗੇਅਰ ਵੀ ਪਾਉਣੇ ਹੁੰਦੇ ਆ ਨਾਲ।
ਹਾਂਜੀ ਹਾਂਜੀ, ਓਕੇ।
ਉਹਦੇ ਨਾਲ ਮੰਨ ਲਾ ਜੇ ਆਪਾਂ ਹਵਾਈ ਕਰਨੀ ਆ, ਉਹਦੇ 'ਚ ਵੀ ਆਪਾਂ ਨੂੰ ਬਹੁਤ ਫਰਕ ਮਿਲਦਾ।
ਹਾਂ, ਮੈਂ ਸਮਝਿਆ ਨਹੀਂ ਮਾੜਾ।
ਜੇ ਮੰਨ ਲਾ ਵੀ ਆਪਾਂ ਬਾਣ ਬਾਈ ਜਾਂਦੇ, ਉਹਨੂੰ ਪਹਿਲਾ ਗੇਅਰ ਲਾ ਲਿਆ, ਪਹਿਲੀ ਵਾਰ ਕਰੜਾ ਵਾਹਦਾ, ਦੂਜੀ ਵਾਰ ਵਾਹੁਣਾ, ਉਹ ਵਾਹਣ ਰੈਲਾ, ਟਰੈਕਟਰ ਰੈਲਾ ਚੱਲਦਾ।
ਹਾਂਜੀ, ਹਾਂ ਹਾਂ, ਹੂੰ, ਤੋਰਾ ਜ਼ਿਆਦਾ ਹੋ ਜਾਂਦਾ।
ਸਿੱਧਾ ਦੂਜਾ ਲਾਉਣੇ ਆ ਤਾਂ ਟਰੈਕਟਰ ਦਬਾਅ ਮੰਨੂਗਾ।
ਹਾਂ,
ਦੂਜਾ ਹਾਈ ਕਰਕੇ ਉਹਨੂੰ ਪੌਣਾ ਕਰ ਲੋ ਗੇਅਰ ਨੂੰ, ਤਾਂ ਆਰਾਮਦਾਰੀ ਨਾਲ ਤੁਰਿਆ ਜਾਂਦਾ।
ਹੂੰ,
ਤੇਲ ਦਾ ਉੱਥੇ ਫਰਕ ਪੈਂਦਾ ਵੀ ਜਦੋਂ ਮੰਨ ਲਾ ਦੂਜਾ ਪੌਣਾ ਕਰ ਲਿਆ, ਕਿੱਲੇ ਮਗਰ ਅੱਠ ਦਸ ਸੱਤ ਮਿੰਟ ਘਟ ਗਏ, ਉਹਨਾਂ ਤੇਲ ਘਟ ਗਿਆ।
ਹਾਂਜੀ, ਹੂੰ। ਕਹਿਣ ਦਾ ਮਤਲਬ ਜੇ ਤੋਰੇ 'ਚ ਤੋਰੇ ਹੈਗੇ ਅੱਧੇ, ਦੂਜੇ 'ਚ ਆਪਾਂ ਕਹਿੰਦੇ ਵੀ ਉਹਦੇ 'ਚ ਸਿੱਧੇ ਹੀ ਆ ਲੋ ਹਾਈ ਜਿਹੜੀ।
ਹਾਂਜੀ ਹਾਂਜੀ ਹਾਂ, ਤੋਰੇ 'ਚ ਤੋਰੇ ਹੈਗੇ ਆ, ਸੇਮ ਨਾ ਸੇਮ। ਹਾਂ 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 ਹਾਂਜੀ ਹਾਂਜੀ ਹਾਂਜੀ।
ਤੁਹਾਡੇ ਕੋਲ ਪਹਿਲਾਂ ਕਿਹੜਾ ਸੀਗਾ ਜੀ?
ਪਹਿਲਾਂ ਆਪਾਂ ਚਿਰ ਤੋਂ ਹੀ ਫੋਰਡ ਸੀਗਾ ਜੀ, ਫੇਰ ਫਾਰਮ ਟਰੈਕ ਆ ਵਰਤਿਆ, ਤੇ ਹੁਣ ਫਾਰਮ ਟਰੈਕ ਹੀ ਆ ਫੋਰ ਬਾਈ ਚ ਲੈਣਾ ਸੀ, ਫਾਰਮ ਟਰੈਕ ਫੋਰ ਬਾਈ ਚ।
ਠੀਕ ਹੈ ਜੀ, ਹਾਂਜੀ, ਓਕੇ। ਫੋਰਡ ਕਿਵੇਂ ਚੱਲਿਆ ਸੀ?
ਫੋਰਡ ਤਾਂ ਜੀ ਕਾਹਨੂੰ ਗੱਲਾਂ ਕਰਦੇ ਆ, ਚਾਲੀ ਸਾਲ ਹੋ ਗਏ ਆ।
ਹੂੰ
ਕੋਈ ਬੰਦਾ ਚੈੱਕ ਕਰ ਲੇ, ਕ੍ਰੈਂਕ ਉਹਦੀ ਨਾਲ ਦੀ ਆ, ਗੇਅਰ ਉਹਦਾ ਨਾਲ ਦਾ, ਕਰਾਉਣ ਉਹਦਾ ਨਾਲ ਦਾ, ਉੱਤੋਂ ਤਿੰਨ ਵਾਰੀ ਹੋ ਗਿਆ।
ਨਹੀਂ, ਥੱਲੇ ਸਾਰਾ ਕੁਝ ਉਹਦਾ ਆ ਗਿਆ
ਹਾਂ, ਕ੍ਰੈਂਕ ਨਹੀਂ ਕੱਢੀ ਗਈ
ਜੋ ਕੱਢ ਕੇ ਵੇਖੀ ਨਹੀਂ, ਥੱਲੇ ਤੱਕ ਪਹੁੰਚੇ ਨਹੀਂ।
ਨਾ, ਮਤਲਬ ਹੀ ਨਹੀਂ। ਸਾਡਾ ਮਿਸਤਰੀ ਦੀ ਉਹਦੀ ਡੈਥ ਹੋ ਗਈ, ਉਹ ਕਹਿੰਦਾ ਬਸ ਇਹ ਟਰੈਕਟਰ ਦੀ ਕ੍ਰੈਂਕ ਨਹੀਂ ਕੱਢਣੀ।
ਹਾਂਜੀ, ਵੈਰੀ ਗੁੱਡ।
ਜਾਣੀ ਤੇਲ ਅਸੀਂ ਹਰ ਸੀਜ਼ਨ ਮੰਨ ਲਾ ਵੀ ਸਾਡਾ ਫਾਰਮ ਟਰੈਕ ਵੀ ਹੁਣ ਇੱਕ ਸੀਜ਼ਨ ਦਾ ਸੌ ਕੁ ਘੰਟਾ ਅੰਦਾਜ਼ਾ ਚੱਲਦਾ ਸੀਗਾ ਤਿੰਨ ਟਰੈਕਟਰ ਕਰਕੇ, ਤੇ ਸਾਲ ਬਾਅਦ ਅਸੀਂ ਤੇਲ ਬਦਲ ਦਿੰਦੇ, ਅਸੀਂ ਨਹੀਂ ਪੰਜ ਸੌ ਘੰਟੇ ਤੇ ਜਾਂਦੇ।
ਹੂੰ ਹਾਂਜੀ। ਅੱਛਾ, ਵੀ ਬਦਲ ਦੇਣਾ।
ਹਾਂ, ਸਾਲ ਬਾਅਦ ਬਦਲ ਦੇਣਾ। ਤੇ ਤਿੰਨੀ ਤਿੰਨੀ ਕੁ ਸਾਲੀ ਅਸੀਂ ਇਹਦਾ ਤਾਂ ਨਹੀਂ ਬਦਲਿਆ ਸੀਗਾ, ਫੋਰਡ ਦਾ ਤਿੰਨੀ ਸਾਲੀ ਅਸੀਂ ਮਗਰਲਾ ਵੀ ਚੇਂਜ ਕਰ ਦਿੰਦੇ, ਗੇਅਰ ਦਾ ਵੀ।
ਜੇ ਆਪਾਂ ਮੇਨਟੇਨ ਦਾ ਧਿਆਨ ਰੱਖਾਂਗੇ। ਹੂੰ ਵੈਰੀ ਗੁੱਡ।
ਕੌਣ ਟਰੈਕਟਰ ਚੱਲੇ ਨੂੰ ਟਾਈਮ ਬਹੁਤ ਹੋ ਗਿਆ ਨਾ।
ਹੂੰ ਚੱਲਦੇ ਤਾਂ ਵੀਰੇ, ਜੇ ਆਪਾਂ ਇਹਦਾ ਧਿਆਨ ਰੱਖਾਂਗੇ ਤੇ ਉਨਾ ਹੀ ਇਹਦਾ ਇੰਜਣ ਸੇਫ ਰਹਿੰਦਾ, ਤੇ ਜੇ ਆਪਾਂ ਇਹ 'ਚ ਕੋਈ ਕਰਾਂਗੇ ਲਿਚ ਗੜੀਚੀ ਦੇ, ਫਿਰ ਆਪਣੇ ਨਾਲ ਕਰ ਜਾਂਦਾ ਕਿਉਂਕਿ।
ਹਾਂ, ਚੱਲਦੇ ਤਾਂ ਜੀ। ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ। ਇੱਕ ਮੇਨ ਗੱਲ ਹੋਰ ਵੀ, ਹੁਣ ਫੋਰ ਬਾਈ ਫੋਰ ਟਰੈਕਟਰ ਹੋਰ ਵੀ ਹੈਗੇ ਆ।
ਹਾਂਜੀ,
ਇਹ ਜੇ ਫੋਰ ਬਾਈ ਫੋਰ ਆ ਤਾਂ ਉਹਨਾਂ ਵਜਨ ਵੀ ਆ ਟਰੈਕਟਰ 'ਚ, ਵਜਨ ਨਾਲ ਹੀ ਹੁਣ ਫੋਰ ਬਾਈ ਫੋਰ ਨੇ ਕੰਮ ਕਰਨਾ।
ਹਾਂ, ਨਿੱਗਰ ਆ।
ਜੇ ਹੁਣ ਟਰੈਕਟਰ ਦਾ ਵਜਨ ਹੀ ਹੈ ਨਹੀਂਗਾ, ਉਹ ਟੱਪੀ ਜਾਊਗਾ।
ਹੂੰ ਫਿਰ ਉਹ ਸਲਿੱਪ ਕੱਢੀ ਜਾਂਦਾ।
ਹਾਂ, ਐਵੇਂ ਮਗਰ ਪਾਈ ਚੱਲੋ ਪਲੇਟਾਂ, ਮੂਹਰੇ ਪਾਈ ਚੱਲੋ ਪਲੇਟਾਂ, ਟਰੈਕਟਰ ਦੇ ਜਿਹੜਾ ਵਿੱਚ ਵਜਨ ਆ, ਵਿੱਚ ਵਜਨ ਆ।
ਹੂੰ ਇਹ ਟਰੈਕਟਰ ਆਪ ਵੀ ਠੋਸ ਆ, ਚੁੱਲ੍ਹਾ ਚੱਲਾ ਓਕੇ ਆ, ਤੇ ਅੱਗੇ ਵਜਨ ਤਾਂ ਚਲੋ ਇਹ ਨਾਲ ਹੀ ਦਿੰਦੇ ਨਾ ਵੇਟ ਵਗੈਰਾ ਦਾ, ਇਹਨਾਂ ਦੇ ਤਾਂ ਕੋਈ ਪੈਸੇ ਨਹੀਂ ਲੱਗਣੇ।
ਹਾਂ ਹਾਂਜੀ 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 ਹਾਂ, ਨਾਲ ਹੀ ਨਾਲ ਹੀ ਜੀ। ਹਾਂਜੀ, ਨਾ ਜੀ ਨਾ ਜੀ, ਕੋਈ ਫਾਇਦਾ ਨਹੀਂ।
ਵੈਰੀ ਗੁੱਡ, ਧੰਨਵਾਦ ਬਾਈ ਜੀ ਸਮਾਂ ਦੇਣ ਲਈ, ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਠੀਕ ਆ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਤੁਹਾਨੂੰ ਸੁਣ ਨਾ ਕਰੇ, ਸੋਹਣਾ ਚੱਲੇ ਟਰੈਕਟਰ।
ਠੀਕ ਆ, ਠੀਕ ਆ ਜੀ, ਓਕੇ। ਹਾਂਜੀ, ਓਕੇ ਜੀ।
ਠੀਕ ਆ ਬਾਈ।